ਉਹ ਗਿੱਲੇ ਥਾਂ ਬਹਿ ਕੇ ਵੇ ਤੈਨੂੰ ਸੁੱਕੇ ਪਾਉਂਦੀ ਰਹੀ, ਮੈਂ ਰਾਤੀ ਉੱਠ ਉੱਠ ਕੇ ਵੇ ਤੈਨੂੰ ਦੁੱਧ ਪਿਆਉਂਦੀ ਰਹੀ। ਮੇਰੇ ਪੀਤੇ ਦੁੱਧ ਦਾ ਵੇ ਆ ਕੀ ਮੁੱਲ ਤਾਰਦਾ ਏ।
ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ ਮਾਰਦਾ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ, ਧੱਕੇ ਮਾਰਦਾ।
Coming on the stage.
ਛੱਡ ਗਿਆ ਯਾਦ ਸੇ ਉਹਨਾਂ ਪਵਿੱਤਰ ਜਗ੍ਹਾ ਦੇ ਉੱਤੇ ਮਨੋਕਾਮਨਾ ਲੈ ਕੇ ਆਏ ਹੋ। ਪ੍ਰਮਾਤਮਾ ਤੁਹਾਡੀਆਂ ਪੂਰੀਆਂ ਕਰੇ, ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਨਾਲ ਪੰਚਾਇਤ ਦਾਨਿਆਂ ਵਾਲੀ ਪੱਤੀ ਜਿਨ੍ਹਾਂ ਨੇ ਸਾਰਾ ਉਦਮ ਕੀਤਾ, ਸੋ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ। ਤੇ ਫੇਰ ਜੀ ਆਇਆਂ ਆਖਦਾ ਹੋਇਆ ਉੱਥੋਂ ਹੀ ਗੱਲ ਕਰਾਂਗੇ।
ਓ ਦੁਨੀਆ ਦੇ ਵਿੱਚ ਉਹ ਬੰਦਿਆ ਆ ਕੇ ਤੂੰ ਇਸ ਦੁਨੀਆ ਦੇ ਵਿੱਚ ਕਿਉਂ ਜਾਨ ਆਪਣੀ ਨੂੰ ਰੋਵੇਂ? ਹੱਥ ਮਾਰਿਆ ਤੈਨੂੰ ਕੁਝ ਨਹੀਂ ਲੱਭਣਾ ਓਏ, ਕਿਉਂ ਅੰਨਿਆਂ ਵਾਂਗਰ ਰੋਵੇਂ? ਹੋਰ ਮਰੇ ਤਾਂ ਤੈਨੂੰ ਲੱਖ ਖੁਸ਼ੀਆਂ ਯਾਰਾ, ਲੱਖ ਖੁਸ਼ੀਆਂ, ਜਦੋਂ ਆਪਦਾ ਮਰੇ ਤਾਂ ਤੂੰ ਰੋਵੇਂ। ਓਏ ਮਨਜ਼ੂਰ ਕਰੀ ਨਾ ਤੂੰ ਕੱਲ ਦਾ ਵਾਦਾ, ਖਬਰ ਕੱਲ ਨੂੰ ਤੂੰ ਨਾ ਹੋਵੇ, ਖਬਰ ਕੱਲ ਨੂੰ ਤੂੰ ਨਾ ਹੋਵੇ।
ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰੂਪ ਜਵਾਨੀ ਵੇ, ਜਿਸ ਨੂੰ ਆਪਣੀ ਆਪਣੀ ਕਹਿਣਾ, ਜਿਸ ਨੂੰ ਆਪਣੀ ਆਪਣੀ ਕਹਿਣਾ, ਬਿਲਕੁਲ ਚੀਜ਼ ਬਗਾਨੀ। ਪਾੜੇ ਦੀ ਹੱਥ ਲੈ ਕੇ ਬੰਨਿਆ, ਪਾੜੇ ਦੀ ਹੱਥ ਲੈ ਕੇ ਬੰਨਿਆ, ਓਏ ਬਣਿਆ ਫਿਰਦਾ ਦਾਨੀ ਮੇਲਾ ਦੋ ਦਿਨ ਦਾ, ਢਾਈ ਦਿਨ ਦੀ ਜ਼ਿੰਦਗਾਨੀ ਵੀ ਮੇਲਾ ਦੋ ਦਿਨ ਦਾ, ਢਾਈ ਦਿਨ ਦੀ ਜ਼ਿੰਦਗਾਨੀ ਵੀ ਮੇਲਾ ਦੋ ਦਿਨ ਦਾ। ਬਿਰਲੇ ਪੂਰ ਚੜਾਉਂਦੇ ਨੇ, ਬੜੇ ਲੋਕ ਪ੍ਰੀਤਾਂ ਪਾਉਂਦੇ ਨੇ, ਪਰ ਬਿਰਲੇ ਪੂਰ ਚੜਾਉਂਦੇ ਨੇ। ਦਿਲ ਲੈ ਕੇ ਦਗਾ ਕਮਾਉਂਦੇ ਨੇ, ਦਿਲ ਲੈ ਕੇ ਦਗਾ, ਦਿਲ ਲੈ ਕੇ ਦਗਾ ਕਮਾਉਂਦੇ ਨੇ, ਦਿਲਦਾਰ ਦਿਲਾਂ ਦੇ ਜਾਨੀ। ਦੋ ਤਿੰਨ ਉਹ ਤਾਂ ਚੱਲਦੇ ਹਵਾ ਦਾ ਰੁੱਖ ਵੇਖ ਕੇ, ਉਹਨਾਂ ਦਾ ਕਸੂਰ ਨਾ ਕੋਈ। ਇਹ ਤਾਂ ਪਰ ਵਿੱਚ ਏਦਾਂ ਹੀ ਹੁੰਦੀ ਆਈ ਏ, ਨਵਾਂ ਦਸਤੂਰ ਨਾ ਕੋਈ। ਰੰਗ ਦਰਦਾਂ ਨੂੰ ਦਿਲਾਂ ਚ ਛੁਪਾ ਕੇ, ਰੰਗ ਦਰਦਾਂ ਨੂੰ ਦਿਲਾਂ ਚ ਛੁਪਾ ਕੇ, ਫਾਇਦਾ ਕੀ ਆ ਦੁੱਖ ਫੋਲ ਕੇ। ਹੋਣਗੇ ਬਿਨਾਂ ਬੋਲ ਕੇ, ਜੋ ਰੱਖਦੇ ਸੀ ਬੂਹੇ ਖੋਲ ਕੇ, ਉਹ ਆਉਂਦੀ ਹੋਣਗੇ ਬਿਨਾਂ ਬੋਲ ਕੇ। ਬਹੁਤ ਬਹੁਤ ਸ਼ੁਕਰੀਆ ਕੁਲਦੀਪ ਰੰਧਾਵਾ। ਕਰਦੇ ਹੁੰਦੇ ਮਤਲਬ ਗਾਣਾ ਗੁਣਾ ਕੋਈ ਨਹੀਂ ਸੀ ਚੱਲਿਆ, ਉਹ ਮੇਲੇ ਪੰਦਰਾਂ ਚ ਫਿਰ ਵੀਹ ਸਾਲਾਂ ਬਾਅਦ ਫੇਰ ਅਸੀਂ ਇਕੱਠੇ। ਸੋ ਰੰਧਾਵਾ ਸਾਹਿਬ ਮਿਲਦੇ ਵੀ ਰਹਿੰਦੇ ਆ ਕਿਤੇ ਵਿਆਹ ਸ਼ਾਦੀਆਂ ਤੇ, ਕਿਤੇ ਕਿਤੇ। ਬਹੁਤ ਖੁਸ਼ੀ ਹੋਈ ਤੁਹਾਡੀ ਸੇਵਾ ਦੇ ਵਿੱਚ ਪਹਿਲਾਂ ਪ੍ਰੋਗਰਾਮ ਪੇਸ਼ ਕਰਕੇ ਗਏ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਪਰਮਾਤਮਾ ਖੁਸ਼ ਰੱਖੇ, ਤੰਦਰੁਸਤੀਆਂ ਬਖਸ਼ੇ। ਦੁਆ ਕਰਦਾ। ਭੈਣਾਂ ਬੈਠੀਆਂ ਅੱਗੇ ਗਾਣੇ ਜਦੋਂ ਟੇਪਾਂ ਬਣਿਆ ਕਰਦੀਆਂ, ਅੱਠ ਨੌ ਗਾਣੇ ਬਾਈ ਜੀ ਉਹ ਚ ਪਾਉਣੇ ਪੈਂਦੇ। ਫਿਰ ਹੁਣ ਇਹ ਤਾਂ ਹੁੰਦਾ ਨਹੀਂ ਸੀ ਵੀ ਮਿੱਤਰਾਂ ਦਾ ਨਾਂ ਚੱਲਦਾ ਹੀ ਪਾਈਏ, ਇਕੱਲਾ ਹੀ ਹੋਵੇ।
ਵਿੱਚ ਦੋ ਕੁ ਡਾਂਸ ਵਾਲੇ ਨੱਚਣ ਟੱਪਣ ਦੇ ਵਿੱਚ ਸੈਡ Song ਹੋ ਗਿਆ, ਕਿਤੇ ਕੋਈ ਰੋਮਾਂਟਿਕ ਹੋ ਗਿਆ, ਕੋਈ ਸਮਾਜ ਦੀ ਗੱਲ ਹੋ ਗਈ, ਪਰ ਇੱਕ ਤਾਂ ਗਾਣਾ ਉਹਦੇ ਨਾਲ ਇਹੋ ਜਿਹਾ
ਕੈਰਟ ਦਾ ਜੱਟ ਚੌਵੀ ਕੈਰਟ ਦਾ, ਜਿੱਥੇ ਮਰਜ਼ੀ ਪਰਖ ਲਵੀਂ। ਜੱਟ ਚੌਵੀ ਕੈਰਟ ਦਾ, ਜੱਟੀਏ ਜੱਟ ਚ ਖੋਟ ਨਾ ਕੋਈ। ਤਕਲੇ ਬੈਡਲੀ ਦੇ ਜੱਟ ਐਂਟੀ ਹੋ ਜਾਂਦਾ, ਜਿੱਥੇ ਰੱਬ ਦੀ ਫੀਲਿੰਗ ਜਿਸ ਬਦਲੇ ਵਿਕ ਜਾਵੇ, ਜਿਸ ਬਦਲੇ ਉਹ ਜਿਸ ਬਦਲੇ ਵਿਕ ਜਾ, ਕਦੇ ਛੋਣਾ ਲੋਟ ਨਾ ਕੋਈ। ਜੱਟ ਚੌਵੀ ਕੈਰਟ ਦਾ, ਜੱਟ ਚੌਵੀ ਕੈਰਟ ਦਾ, ਜੱਟੀਏ ਜੱਟ ਚ ਖੋਟ ਨਾ ਕੋਈ। ਪੰਜਾਬੀ।
ਨਗਰ ਨਿਵਾਸੀਆਂ ਨੂੰ ਸਾਥ ਮਾਲਵਾ ਟੀਵੀ ਡਾਟ ਕਾਮ ਦੀ ਸਮੁੱਚੀ ਸੋ ਦੂਸਰਾ ਸੋ ਪਿਆਰ ਕਿਰਪਾ ਕਰਨ ਸਰਦਾਰ ਸੁਖਦੇਵ ਸਿੰਘ ਜੀ, ਸੁਖਦੇਵ ਸਿੰਘ ਸਰਦਾਰ ਸਿੰਘ ਦੇ ਗੀਤਾਂ ਦਾ ਰੰਗ ਮੰਜੇ ਸਾਰੇ
ਹੱਥ ਬੰਨ੍ਹ ਬੇਨਤੀ ਕੀਤੀ ਜਾਂਦੀ ਆ ਕਿ ਬੀ ਟੀਮ ਕੀਤੀ ਗਈ ਆ।
ਹਜ਼ਾਰ ਰੁਪਏ ਦਾ ਸਹਿਯੋਗ ਦਾ ਸਰਦਾਰ ਸਰਬਜੀਤ ਸਿੰਘ ਜੀ ਸਰਦਾਰ ਸਹਿਯੋਗ ਦਿੱਤਾ ਹੈ। ਮਾਨ ਸਰਦਾਰ ਗੁਰਦੇਵ ਜੀ ਭੁੱਲਰ ਸਾਹਿਬ ਐਡਵੋਕੇਟ ਤੇ ਬਹੁਤ ਹੀ ਸਤਿਕਾਰਯੋਗ ਮਨਕਰਨ ਸਿੰਘ ਯੂਕੇ।
ਇੰਡੀਆ ਸੂਬੇਦਾਰ ਅਵਤਾਰ ਸਿੰਘ ਸੁਲੱਖਣ ਸਿੰਘ ਜੀ ਸਰਪੰਚ ਸਾਹਿਬ, ਕਸ਼ਮੀਰ ਸਿੰਘ, ਗੁਰਜੀਤ ਸਿੰਘ ਡਬਈ, ਸਤਨਾਮ ਸਿੰਘ ਜੀ
ਨਾ ਕਰੋ ਸਾਹਮਣੇ ਆ ਤੁਹਾਡੇ
ਕੀਰਤਪੁਰ।
ਵੀਰੇ ਇਧਰੋਂ ਜਾ ਕੇ ਦੇਖੋ ਤੁਸੀਂ। ਚਲੋ ਜੀ, ਹਾਂਜੀ ਵੀਰੇ।
ਗਰਮੀ ਸਰਦੀ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ। ਵਾਢੀਆਂ ਦੇ ਦਿਨ ਜਿਹੜੇ ਆ ਚੱਲ ਰਹੇ ਆ, ਝੋਨੇ ਦੀ ਵਾਢੀ। ਸਾਡੇ ਕਿਸਾਨ ਜ਼ਿਮੀਂਦਾਰ ਭਰਾ ਜਿਹੜੇ ਆ ਆਪੋ ਆਪਣੀ ਫਸਲ ਦੇ ਵੱਲ ਨੂੰ ਵੀ ਹੋਏ ਪਏ ਆ। ਕੰਮਾਂ ਕਾਰਾਂ ਦੇ ਦਿਨਾਂ ਦੇ ਵਿੱਚੋਂ ਟਾਈਮ ਕੱਢਣਾ ਵੀ ਬਹੁਤ ਵੱਡੀ ਗੱਲ ਹੈ। ਸੋ ਸਾਰੇ ਹੀ ਕਿਸਾਨ।
ਤੇ ਬੁੱਢੇ ਕੋਟ ਦੇ ਕਬੱਡੀ ਕੱਪ ਦੇ ਸੱਦੇ ਦਿੰਦੇ ਆ ਕਿ ਫਰਵਰੀ ਦੇ ਵਿੱਚ ਬੜਾ ਤਗੜਾ ਕਬੱਡੀ ਕੱਪ ਕੋਟ ਬੁੱਢੇ ਦੀ ਧਰਤੀ ਤੇ
ਵੱਡਾ ਮੇਲਾ ਖੇਡਿਆ ਜਾਊਗਾ ਮੇਰੇ ਵੀਰ ਕੋਟ ਬੁੱਢੇ। ਮਨਦੀਪ ਯਾਰ, ਸਰਦਾਰ ਗੁਰਨਾਮ ਸਿੰਘ ਔਰ ਟੱਕਰ ਪਰਿਵਾਰ ਨੇ ਮੇਰੇ ਵੀਰੋ, ਬਹੁਤ ਵਧੀਆ ਪਲੇਅਰ, ਬਹੁਤ ਵਧੀਆ ਮੇਰੇ ਵੀਰੋ। ਮਾਰਕੀਟ ਕਬੱਡੀ ਤੋਂ ਵੱਡੀ ਖੇਡ ਸਾਡੇ ਮਨਦੀਪ ਦੀ। ਮਨਦੀਪ ਦੇ ਪਿੰਡ ਫਰਵਰੀ ਮਹੀਨੇ ਰੌਣਕਾਂ ਲੱਗਣੀਆਂ। ਅੱਜ ਦਾ ਪਹਿਲਾ ਮੈਚ ਮੈਦਾਨ ਦੇ ਵਿੱਚ, ਇੱਕ ਪਾਸੇ ਖਾਨ ਪਿਆਰਾ ਦਾਣਿਆਂ ਵਾਲੀ, ਦੂਸਰੇ ਪਾਸੇ ਗਵਾਂਢੀ ਨਗਰ ਸੇਖਾਂ ਦੀ ਗੱਲ ਚੱਲਦੀ ਹੈ। ਆਹ ਮੁੰਡਾ ਸਾਗਰ ਹੈ ਫਿਰ ਉਹ ਚੇਚੀ ਵਾਲਾ
ਜੇ ਹਿੱਕ ਵਿੱਚ ਜਾਨ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ, ਬਾਜੇ ਦੇ ਹਰਜੀਤ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਉਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਪਾਉਂਦਾ ਹੋਇਆ ਰੇਡ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ।
ਦੇ ਵਿੱਚ ਗੇਮ ਕਰ ਉਹਨਾਂ ਭਰਾਵਾਂ ਦੇ ਵੱਲੋਂ ਮਾਨ ਸਨਮਾਨ ਹੋਊਗਾ। ਉਧਰਲੀ ਸਾਈਡ ਕਬੱਡੀ ਕਪੂਰ ਪਿੰਡ, ਮਨੂ ਮਨੂ ਕਹਿੰਦੀ ਦੁਨੀਆ, ਇਹ ਕਪੂਰਿਆਂ ਵਾਲੇ ਮਨੂ ਨੇ ਨੰਬਰ ਜੋੜਿਆ। ਭਾਜੀ ਪਾਣੀ ਗਰਾਊਂਡ ਦੇ ਵਿੱਚ ਬਾਲਟੀ ਪਾਣੀ ਦੀ ਭਰ ਕੇ ਲਿਆ ਦਿਓ ਮੇਰੇ ਵੀਰ, ਬਾਲਟੀ ਪਾਣੀ ਦੀ ਭਰ ਕੇ ਲਿਆ ਦਿਓ ਵੀਰ ਬਣ ਕੇ। ਉਧਰਲੀ ਸਾਈਡ ਸ਼ਕਰਪੁਰੀਆ, ਇਹ ਨੌਜਵਾਨ ਸ਼ਕਰਪੁਰੀਆ ਕਾਕਾ ਵੀ ਹੈ, ਪਰ ਇਹ ਸਾਹਮਣੇ ਵਾਲਾ ਕਾਕਾ ਬਹੁਤ ਵਧੀਆ ਖਿਡਾਰੀ ਆ। ਆਓ ਤੱਕਾਂਗੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ ਔਰ ਕੌਣ ਡੱਕਦਾ, ਕੌਣ ਜੱਫਾ ਲਾਊਗਾ। ਸਾਹਮਣੇ ਤੱਕਾਂਗੇ ਆ ਸਿੱਖ ਸਰਦਾਰ ਦੀ ਸਿੱਖ ਸਰਦਾਰ ਦੇ ਨਾਲ ਟੱਕਰ, ਪੁਆਇੰਟ ਰੇਡਰ ਦੇ ਖਾਤੇ ਦੇ। ਆ ਮੁੰਡਾ ਆਇਆ ਬਲਨੌਰ ਦੀ ਧਰਤੀ ਤੋਂ, ਇਹ ਮੁੰਡੇ ਆਇਆ ਯੂਪੀ ਦੀ ਧਰਤੀ ਤੋਂ, ਪੀਰੀ ਭੀਤ ਗੁਰਦੁਆਰਾ ਮੇਰੇ ਵੀਰੋ ਨਾਨਕਪੁਰੀ ਸਾਹਿਬ ਦੀ ਗੱਲ ਚੱਲਦੀ। ਮਹਾਂਪੁਰਖ ਬਾਬਾ ਨਿਰਮਲ ਸਿੰਘ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਯੂਪੀ ਦੀ ਸੰਗਤ ਮਾਣ ਕਰਦੀ ਮਹਾਂਪੁਰਖਾਂ ਤੋਂ। ਸਾਰੇ ਮਾਨ ਸਨਮਾਨ ਕਰਿਓ ਜੀ। ਰਾਜੇ ਖਾਨ ਪਿਆਰੇ ਵਾਲੇ ਦਾ ਮਾਨ ਸਨਮਾਨ ਕੱਪ ਦੇ ਨਾਲ।
ਹਾਂਜੀ ਵੀਰੇ, ਸਾਹਮਣੇ ਸਾਹਮਣੇ ਦੇਖੋ, ਸਾਹਮਣੇ ਦੇਖੋ
ਮੈਂ ਇੱਕ ਕੈਨੇਡਾ ਆਹ ਆਂਦੇ ਚੈਸਟ ਵਾਲੀ ਡਾਜ ਬੜੀ ਖਤਰਨਾਕ ਹੁੰਦੀ ਹੈ, ਜਾਫੀਆਂ ਦੇ ਪੈਰ ਨਿਕਲ ਜਾਂਦੇ ਐ। ਪਾਰ ਪੂਰੀ ਬਹੁਤ ਪੱਕਾ ਪੱਬਾਂ ਦਾ ਆਹ ਲੱਗਦਾ ਜ਼ੋਰ। ਇਹ ਆ ਨੌਜਵਾਨ ਗੱਬਰ।
ਵੀਰੇ, ਸਾਰੇ ਸਾਹਮਣੇ ਦੇਖ ਲਓ ਵੀਰੇ, ਇੱਧਰ ਦੇਖ ਲਓ ਸਾਰੇ ਜਣੇ। ਹਾਂਜੀ ਵੀਰੇ, ਇੱਧਰ ਦੇਖਿਓ। ਠੀਕ ਆ ਜੀ।
ਖੇਡ ਮੈਦਾਨ ਦੇ ਵਿੱਚ ਚਾਰ ਜਾਫੀ, ਖੇਡ ਮੈਦਾਨ ਦੇ ਵਿੱਚ ਨੌਜਵਾਨ ਇੱਕ ਇੱਕ ਸੈਕਿੰਡ ਕਰਕੇ ਟਾਈਮ ਬਤਾਉਂਦਾ ਹੋਇਆ ਔਰ ਹੰਦਿਆਂ ਦੇ ਕੋਲ ਟੱਕਰ। ਆ ਦੇਖਾਂਗੇ ਨੌਜਵਾਨ ਦਿਆਲਪੁਰੀਏ ਨੇ ਆਪਣੀ ਟੀਮ ਵਾਸਤੇ ਅੰਕ ਦਾ ਵਾਧਾ ਕਰ ਦਿੱਤਾ ਹੈ।
ਜੀ ਸਰ।